ਅਨਾਉਂਸ ਹੋਇਆ ਕਿ ਵੀ ਕਰੋਨਾ ਆ ਗਿਆ, ਕੋਵਿਡ, ਸਾਰਾ ਲੋਕਡਾਊਨ ਹੋ ਗਿਆ ਜੀ।
ਹੂੰ।
ਤੇ ਉਦੋਂ ਤੱਕ ਦਾਸ ਤੇ ਮਹਾਰਾਜ ਬਹੁਤ ਬੇਅੰਤ ਕਿਰਪਾ ਕਰ ਚੁੱਕੇ ਸੀ ਜੀ, ਹਨਾ, ਅੰਤਰਜਾਮਤਾ ਹੁੰਦੀ ਸੀ ਸਾਰੀ, ਬੇਅੰਤ ਮਹਾਰਾਜ ਨੇ ਖੁਸ਼ੀਆਂ ਦੇਤੀਆਂ ਸੀ। ਤੇ ਦਾਸ ਬੈਠਾ ਸਵੇਰੇ ਸਿਮਰਨ ਦੇ ਵਿੱਚ ਸੇਵਾ ਲੈਂਦੇ ਆ, ਤੇ ਜਦੋਂ ਅਰਦਾਸ ਬੇਨਤੀ ਲਈ ਦਾਸ ਖੜਾ ਹੋਇਆ, ਉਦੋਂ ਹੁਕਮ ਹੋ ਚੁੱਕਿਆ ਸੀ ਦਾਸ ਨੂੰ ਜੋਤ ਜਗਾਉਣ ਦਾ ਕਿ ਦੇਸੀ ਘਿਓ ਦੀ ਜੋਤ ਜਗਾਇਆ ਕਰ।
ਹੂੰ।
ਤੇ ਜੋਤ ਜਗਾ ਜਗਦੀ ਸੀ ਘਰ ਦੇ ਵਿੱਚ, ਤੇ ਦਾਸ ਉੱਥੇ ਬਹਿ ਕੇ ਪਾਠ ਕਰਦਾ ਸੀ। ਤੇ ਜਦੋਂ ਸਿਮਰਨ ਚੋਂ ਦਾਸ ਉੱਠਿਆ ਤੇ ਦੇਖਿਆ ਕਿ ਬਈ ਜੋਤ ਦੇ ਵਿੱਚ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ, ਰੈੱਡ ਰੋਜ਼, ਇੱਕ ਇੱਕ ਪੰਖੜੀ।
ਹੂੰ।
ਆਪ ਜੀ ਦਿਖਾਇਓ ਸੰਗਤ ਨੂੰ। ਭੁਲੇਖਾ ਪਿਆ ਵੀ ਸ਼ਾਇਦ ਮੈਨੂੰ ਨਜ਼ਰ ਆ ਰਿਹਾ।
ਹਾਂਜੀ।
ਮਾਤਾ ਪਿਤਾ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ, ਦੇਖੋ, ਉਹ ਕਹਿੰਦੇ ਸਾਨੂੰ ਵੀ ਨਜ਼ਰ ਆ ਰਿਹਾ। ਦਰਸ਼ਨ ਕੀਤੇ, ਅਰਦਾਸ ਬੇਨਤੀ ਕੀਤੀ, ਮਹਾਰਾਜ ਹੁਕਮ ਹੋਵੇ ਤਾਂ ਵੀਡੀਓ ਫੋਟੋ ਕੋਈ ਲੈ ਲਈਏ, ਦੂਜੀ ਸੰਗਤ ਨੂੰ ਦਰਸ਼ਨ ਕਰਾਈਏ।
ਹੂੰ।
ਚਲੋ ਹੁਕਮ ਹੋਇਆ, ਲੈ ਲਿਆ, ਵੀਡੀਓ ਫੋਟੋ ਲੈ ਲਈ ਜੀ। ਫਿਰ ਮਨ 'ਚ ਵਿਚਾਰ ਆਇਆ, ਸਵਾਲ ਆਇਆ ਕਿ ਮਹਾਰਾਜ ਇਹ ਕੀ ਕੌਤਕ ਹੈ, ਹਨਾ, ਸਮਝ ਨਹੀਂ ਆਈ ਵੀ ਕੀ ਕੌਤਕ ਹੈ, ਬਹੁਤ ਚੰਗਾ ਲੱਗ ਰਿਹਾ, ਬਹੁਤ ਭਾਵੁਕ ਹੋ ਗਿਆ ਸਾਰਾ ਪਰਿਵਾਰ।
ਹੂੰ। ਹੂੰ।
ਇਹ ਹੁਕਮ ਆਇਆ ਕਿ ਭਈ ਜਿਵੇਂ ਆਹ ਫੁੱਲ ਜਿਹੜਾ ਹੈ, ਇਹਨੂੰ ਮੈਂ ਅੱਗ ਦੇ ਵਿੱਚ, ਫਲੇਮ ਦੇ ਵਿੱਚ ਇਹਨੂੰ ਸੁਰੱਖਿਅਤ ਰੱਖਿਆ ਹੋਇਆ ਹੈ।
ਹੂੰ ਹੂੰ।
ਕਿੰਨੇ ਘੰਟੇ ਜੋਤ ਜਗਦੀ ਰਹੀ, ਤੇ ਉਹ ਜੋਤ ਦੇ ਵਿੱਚ ਹੀ ਫੁੱਲ ਜਿਹੜਾ ਉਵੇਂ ਰਿਹਾ ਜੀ, ਐਨ ਪੂਰਾ ਮਹਿਕਦਾ ਰਿਹਾ, ਨੱਚਦਾ ਸੀ ਵਿੱਚ ਫੁੱਲ ਉਹਦੇ।
ਹੂੰ। ਅੱਛਾ ਜੀ।
ਕਹਿੰਦੇ ਇਦਾਂ ਹੀ ਸੰਸਾਰ ਦੇ ਵਿੱਚ ਅੱਗ ਲੱਗ ਚੁੱਕੀ ਹੈ, ਤੁਸੀਂ ਵੀ ਮੇਰੇ ਲਈ ਇੱਕ ਫੁੱਲ ਹੋ, ਹੂੰ ਜੁੜੇ ਰਹੋ।
ਹੂੰ। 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 ਜੀ।
ਜਿਵੇਂ ਇਸ ਫੁੱਲ ਦੀ ਮੈਂ ਰੱਖਿਆ ਕਰ ਰਿਹਾ ਜੋਤ ਦੇ ਵਿੱਚ, ਤੁਹਾਡੀ ਵੀ ਸੰਸਾਰਕ ਅੱਗ ਦੇ ਵਿੱਚ ਰੱਖਿਆ ਕਰੂੰਗਾ, ਜੁੜੇ ਰਹੋ।
ਹੂੰ ਹੂੰ। ਹੂੰ।
ਇਹ ਸੰਦੇਸ਼ ਆ ਭਾਈ ਇਹਦੇ ਪਿੱਛੇ, ਇਹ ਸੰਦੇਸ਼ ਸੀ।
ਜੀ ਜੀ।